ਇਹ ਹੈ ਜੀ 19ਵੀਂ ਪੌੜੀ ਦੀ ਤੀਸਰੀ ਪੰਕਤੀ। ਗੁਰੂ ਮਹਾਰਾਜ ਕਹਿੰਦੇ ਨੇ, ਅਸੰਖ ਕਹਹਿ ਸਿਰਿ ਭਾਰੁ ਹੋਇ। ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਸੰਖ ਕਹਹਿ ਸਿਰਿ ਭਾਰੁ ਹੋਇ। ਅਸੰਖ ਭਾਵ ਅਣਗਿਣਤ ਕਹਿੰਦੇ, ਕਹਹਿ ਭਾਵ ਕਹਿਣਾ, ਵਰਣਨ ਕਰਨਾ, ਦੱਸਣਾ ਬੋਲ ਕੇ। ਮਹਾਰਾਜ ਕਹਿੰਦੇ ਨੇ ਉਸ ਅਸੰਖ ਜਿਹੜਾ ਗਾ ਅਣਗਿਣਤ ਪ੍ਰਭੂ ਪਰਮਾਤਮਾ ਦੀ ਜਿਹੜੇ ਅਣਗਿਣਤ ਨਾਮ ਨੇ, ਥਾਮ ਨੇ, ਅਣਗਿਣਤ ਧਰਤੀਆਂ ਨੇ, ਜੇ ਅਸੀਂ ਇਹ ਵੀ ਕਹਿਣ ਲੱਗ ਜਾਈਏ ਤਾਂ ਵੀ ਸਾਡੇ ਸਿਰ 'ਤੇ ਇੱਕ ਭਾਰ ਹੀ ਹੈ, ਇਹ ਸਾਡੇ ਸਿਰ 'ਤੇ ਬੋਝ ਹੀ ਹੈ। ਕਿਉਂ? ਕਿਉਂਕਿ ਉਸ ਕਰਤੇ ਦੀ ਕੁਦਰਤ ਨੂੰ ਅਸੀਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਜੋ ਸਾਡੀ ਸੀਮਾ ਤੋਂ ਬਾਹਰ ਹੈ, ਅਸੀਂ ਯਤਨ ਕਰਦੇ ਹਾਂ, ਠੀਕ ਹੈ। ਅਤੇ ਸਿੱਧਾ ਸਿੱਧਾ ਅਰਥ ਵੀ ਹੀ ਨਿਕਲਦਾ, ਸਿਰ ਭਾਵ ਮਸਤਕ ਦੇ ਉੱਤੇ, ਆਪਣੇ ਦਿਮਾਗ ਦੇ ਉੱਪਰ, ਆਪਣੀ ਸੁਰਤ ਦੇ ਉੱਪਰ ਭਾਰ। ਪਹਿਲਾਂ ਵੀ ਗੱਲ ਕੀਤੀ ਸੀ, ਭਾਰ ਹੋ ਜਾਂਦਾ ਹੈ ਜੀ, ਕਰ ਰਹੇ ਹਾਂ ਅਸੀਂ। ਅਤੇ ਸਿੰਪਲ ਜੇ ਜਿਹੜੇ ਅਰਥ ਨੇ, ਅਣਗਿਣਤ ਹੀ ਮਨੁੱਖ ਹਨ ਜੀ, ਠੀਕ ਹੈ, ਜੋ ਪ੍ਰਭੂ ਪਰਮਾਤਮਾ ਦੀ ਕੁਦਰਤ ਨੂੰ ਵਰਣਨ ਕਰਨ ਦਾ ਯਤਨ ਕਰਦੇ ਹਨ ਜੀ, ਪਰ ਉਹ ਇੰਜ ਕਰਕੇ ਆਪਣੇ ਸਿਰ ਦੇ ਉੱਪਰ ਭਾਰ ਹੀ ਵਧਾ ਰਹੇ ਨੇ। ਕਿਉਂ? ਕਿਉਂਕਿ ਹਉਮੈ ਆ ਜਾਂਦੀ ਹੈ ਜੀ ਕਿ ਮੈਨੂੰ ਪਤਾ ਹੈ ਬੇਅੰਤ ਗਲੈਕਸੀਆਂ ਨੇ, ਮੈਨੂੰ ਪਤਾ ਹੈ ਐਡੀ ਵੱਡੀ ਕੁਦਰਤ ਹੈ। ਕਿਉਂਕਿ ਪ੍ਰਭੂ ਪਰਮਾਤਮਾ ਤੇ ਉਸਦੀ ਕੁਦਰਤ ਇੰਨੀ ਵੱਡੀ ਹੈ, ਉਸਦਾ ਅੰਤ ਨਹੀਂ ਪਾਇਆ ਜਾ ਸਕਦਾ, ਠੀਕ ਹੈ ਜੀ। ਇਸ ਲਈ ਉਸ ਪ੍ਰਭੂ ਪਰਮਾਤਮਾ ਨੂੰ ਵਰਣਨ ਕਰਨ ਦਾ, ਉਸਦੀ ਕੀਤੀ ਕੁਦਰਤ ਨੂੰ ਵਰਣਨ ਕਰਨ ਦਾ, ਉਸਦੇ ਲੇਖੇ ਲਿਖੇ ਲੇਖੇ ਨੂੰ ਵਰਣਨ ਕਰਨ ਦਾ, ਉਸਦੇ ਹੁਕਮ ਨੂੰ ਵਰਣਨ ਕਰਨ ਦਾ ਜੇ ਅਸੀਂ ਯਤਨ ਕਰੀਏ ਤਾਂ ਅਸੀਂ ਆਪਣੇ ਸਿਰ 'ਤੇ ਭਾਰ ਚੜ੍ਹਾ ਰਹੇ ਹਾਂ ਜੀ, ਠੀਕ ਹੈ। ਇਹ ਗੁਰੂ ਮਹਾਰਾਜ Guru Nanak ਦੇਵ ਜੀ ਮਹਾਰਾਜ ਕਹਿ ਰਹੇ ਨੇ। ਕਰਨਾ ਕੀ ਹੈ? ਉਸ ਪ੍ਰਭੂ ਪਰਮਾਤਮਾ ਦੇ ਯਾਦ ਕਰੋ, ਉਸ ਦੀਆਂ ਦਾਤਾਂ ਦਾ ਸ਼ੁਕਰਾਨਾ ਕਰੋ, ਉਸ ਦਾ ਸਿਮਰਨ ਕਰੋ, ਉਸ ਨਾਲ ਪਿਆਰ ਪਾਓ, ਬਾਕੀ ਸਭ ਛੱਡ ਦਿਓ। ਜੇ ਬੇਅੰਤ ਆ ਤੇ ਫਿਰ ਲੜਦੇ ਕਾਹਤੋਂ ਆ? ਛੱਡ ਦਿਓ। ਬੇਅੰਤ ਆ ਕਹਿ ਕੇ ਬਸ ਛੱਡ ਦਿਓ ਕਿ ਬੇਅੰਤ ਹੈ ਪ੍ਰਭੂ ਪਰਮਾਤਮਾ, ਤੇਰੀ ਕੁਦਰਤ ਬੇਅੰਤ ਹੈ, ਤੇਰਾ ਹੁਕਮ ਬੇਅੰਤ ਹੈ, ਤੇਰਾ ਲੇਖਾ ਬੇਅੰਤ ਹੈ। ਕਿਹੜੀ ਕਿਹੜੀ ਚੀਜ਼ ਨੂੰ ਬੇਅੰਤ ਕਹੋਗੇ? ਕਈ ਵਾਰ ਬੇਅੰਤ ਕਹਿਣ ਲੱਗੇ ਵੀ ਸਾਡੇ 'ਚ ਹਉਮੈ ਆ ਜਾਂਦੀ। ਹੁਣ ਪਤਾ ਹੈ ਕਿ ਗੈਲੈਕਸੀਆਂ ਬੇਅੰਤ ਹੈ ਪਰਮਾਤਮਾ ਦੀਆਂ, ਫਿਰ ਅਸੀਂ ਲੜਨ ਲੱਗ ਜਾਂਦੇ ਜੀ 8 ਗ੍ਰਹਿ ਆ ਸਾਡੇ ਮੰਡਲ ਵਿੱਚ, ਨਹੀਂ ਨਹੀਂ 9 ਨੇ, ਨਹੀਂ ਨਹੀਂ ਮੈਨੂੰ ਪਤਾ ਵੀ ਤਾਰੇ ਨੇ, ਮੈਨੂੰ ਪਤਾ ਤਾਰੇ ਹੈ ਹੀ ਨਹੀਂ ਗੇ। ਇਹ ਜਦੋਂ ਆਪਾਂ ਬਹਿਸ ਕਰਨ ਲੱਗ ਜਾਂਦੇ ਹਾਂ, ਲੜਨ ਲੱਗ ਜਾਂਦੇ ਹਾਂ, ਪਰਮਾਤਮਾ ਤੋਂ ਦੂਰ ਹੋ ਕੇ ਉਸ ਕਰਤੇ ਦੀ ਕੁਦਰਤ ਨੂੰ ਵਰਣਨ ਕਰਨ ਦਾ ਅਸੀਂ ਜਦੋਂ ਯਤਨ ਕਰਦੇ ਹਾਂ, ਅਸੀਂ ਹਉਮੈ ਵਿੱਚ ਆ ਕੇ ਆਪਣੇ ਸਿਰ ਦੇ ਉੱਪਰ ਭਾਰ ਚੜ੍ਹਾ ਲੈਂਦੇ ਹਾਂ ਜੀ। ਇਸ ਲਈ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ ਕਹਿ ਕੇ ਚੀਜ਼ ਵਿੱਚ ਪੈਣ ਦੀ ਕੋਸ਼ਿਸ਼ ਨਾ ਹੀ ਕਰੀਏ।
ਠੀਕ ਹੈ ਜੀ, ਇਸ ਲਈ ਅਸੰਖ ਕਹਹਿ ਸਿਰਿ ਭਾਰੁ ਹੋਇ। ਠੀਕ ਹੈ ਜੀ, ਆਓ ਦੇਖੀਏ ਅਗਲੀ ਪੌੜੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ, ਕੀ ਸਿੱਖਿਆ ਦਿੰਦੇ ਨੇ ਜੀ।